ਸੋ ਅਸੀਂ ਦੇਖ ਰਹੇ ਸੀਗੇ ਦਾਨੀਏਲ ਨਬੀ ਦਾ ਆਖਰੀ ਦਰਸ਼ਨ ਦਾਨੀਏਲ 10 ਔਰ 11 ਅਧਿਆਇ ਦੇ ਵਿੱਚ, ਔਰ ਇਹ ਉਸ ਦੇ ਵਿੱਚ ਸੱਤਵਾਂ ਵੀਡੀਓ ਆ। ਔਰ ਹੁਣ ਤੱਕ ਕਾਫੀ ਕੁਝ ਅਸੀਂ ਇਸ ਦਰਸ਼ਨ ਦੇ ਵਿੱਚ ਅਸੀਂ ਸਿੱਖਦੇ ਆ ਰਹੇ ਸੀਗੇ, ਕਿਸ ਪ੍ਰਕਾਰ ਸਵਰਗਦੂਤ ਦਾਨੀਏਲ ਦੇ ਕੋਲ ਆਉਂਦਾ ਆ ਔਰ ਕਿਸ ਪ੍ਰਕਾਰ ਇਹਨਾਂ ਦੀ ਆਪਸ ਦੇ ਵਿੱਚ ਜੋ ਗੱਲਬਾਤ ਚੱਲਦੀ ਆ। ਸੋ ਅੱਜ ਅਸੀਂ ਦੇਖਦੇ ਹਾਂ ਦਾਨੀਏਲ 10 ਅਧਿਆਇ, ਉਸ ਦਾ 17 ਆਇਤ ਨੂੰ। ਇਸ ਦੇ ਵਿੱਚ ਦਾਨੀਏਲ ਜੋ ਆ, ਉਹ ਸਵਰਗਦੂਤ ਨੂੰ ਕੀ ਬੋਲ ਰਿਹਾ ਆ? ਇਸ ਜਗ੍ਹਾ ਦੇ ਉੱਤੇ ਲਿਖਿਆ, ਦਾਨੀਏਲ ਬੋਲਦਾ, "ਇਹ ਕਿੱਕਰ ਹੋ ਸਕਦਾ ਹੈ ਜੋ ਮੇਰੇ ਇਹੋ ਜਿਹੇ ਸੁਆਮੀ ਦਾ ਇਹ ਸੇਵਕ ਮੇਰੇ ਅਜਿਹੇ ਸੁਆਮੀ ਨਾਲ ਗੱਲਾਂ ਕਰੇ?" ਸੋ ਇੰਨੇ ਹਿੱਸੇ ਨੂੰ ਹੀ ਅੱਜ ਅਸੀਂ ਮਨਨ ਕਰਾਂਗੇ। ਇਸ ਦੇ ਵਿੱਚ ਸਾਡੇ ਲਈ ਇੱਕ ਬਹੁਤ ਹੀ ਇੱਕ ਗਹਿਰਾ ਸੰਦੇਸ਼ ਆ ਦਾਨੀਏਲ ਦੇ ਇਹਨਾਂ ਸ਼ਬਦਾਂ ਦੇ ਵਿੱਚ ਕਿ ਦਾਨੀਏਲ ਨਬੀ ਨੂੰ ਜੇ ਅਸੀਂ ਦੇਖੀਏ ਤਾਂ ਉਸ ਦਾ ਜੋ ਰੁਤਬਾ, ਉਸ ਦਾ ਸਟੈਂਡਰਡ, ਉਸ ਦਾ ਰੈਪੂਟੇਸ਼ਨ ਆਤਮਿਕ ਜੀਵਨ ਦੇ ਵਿੱਚ ਜੋ ਆ, ਉਹ ਕਿੰਨਾ ਉੱਚ ਪੱਧਰ ਦਾ ਆ। ਇਹਦਾ ਅੰਦਾਜ਼ਾ, ਇਹਦਾ ਅਨੁਮਾਨ ਅਸੀਂ ਇੱਕ ਦੋ ਉਦਾਹਰਨਾਂ ਤੋਂ ਹੀ ਅਸੀਂ ਲਗਾ ਸਕਦੇ ਹਾਂ ਕਿ ਜਿਸ ਦਰਸ਼ਨ ਨੂੰ ਰਾਜੇ ਦੇ ਕੋਈ ਵੀ ਵਿਦਵਾਨ, ਕੋਈ ਗਿਆਨੀ, ਕੋਈ ਜੋਤਸ਼ੀ ਜੋ ਆ ਨਹੀਂ ਦੱਸ ਸਕਿਆ, ਉਸ ਦਰਸ਼ਨ ਨੂੰ ਦਾਨੀਏਲ ਨੇ ਜੋ ਆ ਉਸ ਦਾ ਅਰਥ ਦੱਸਿਆ। ਪਰਮੇਸ਼ਰ ਨੇ ਉਹ ਦਰਸ਼ਨ ਦਾਨੀਏਲ ਦੇ ਉੱਤੇ ਉਜਾਗਰ ਕੀਤਾ। ਔਰ ਉਸ ਤੋਂ ਬਾਅਦ ਜੋ ਰਾਜਾ ਨਬੂਕਦਨੱਜ਼ਰ, ਜੋ ਬਾਦਸ਼ਾਹ ਨਬੂਕਦਨੱਜ਼ਰ ਜੋ ਸੀਗਾ, ਉਹ ਦਾਨੀਏਲ ਦੇ ਅੱਗੇ ਉਸਨੇ ਮੱਥਾ ਟੇਕਿਆ, ਘੁਟਨਿਆਂ ਦੇ ਬਲ ਹੋ ਕੇ ਧੂਫ ਧੁਖਾਇਆ। ਜਿਸ ਵਿਅਕਤੀ ਦੇ ਅੱਗੇ ਅਣਗਿਣਤ ਰਾਜੇ ਜਿਹਦੇ ਅੱਗੇ ਝੁਕਦੇ ਆ, ਪੂਰੇ ਸਾਮਰਾਜ ਦਾ ਉਹ ਰਾਜਾ ਬਾਦਸ਼ਾਹ ਆ, ਉਹ ਰਾਜਿਆਂ ਦਾ ਰਾਜਾ ਆ, ਉਹ ਦਾਨੀਏਲ ਦੇ ਅੱਗੇ ਝੁਕ ਰਿਹਾ ਹੈ। ਸੋ ਕਹਿਣ ਦਾ ਭਾਵ ਕੀ ਆ ਕਿ ਉਹਦਾ ਜੀਵਨ, ਉਹਦਾ ਸਟੈਂਡਰਡ ਕਿਸ ਦਰਜੇ ਦਾ ਹੈ, ਜਿਹਦੇ ਅੱਗੇ ਬਾਦਸ਼ਾਹ ਵੀ ਘੁਟਨੇ ਟੇਕ ਰਿਹਾ ਹੈ। ਔਰ ਦਾਨੀਏਲ ਨਬੀ ਦੀ ਪ੍ਰਾਰਥਨਾ ਤੋਂ ਬਾਅਦ ਸਵਰਗਦੂਤ ਜਿਹੜਾ ਆ, ਉਹ ਦਾਨੀਏਲ ਦੇ ਕੋਲ ਆ ਰਿਹਾ ਆ। ਸਵਰਗਦੂਤ ਦਾਨੀਏਲ ਦੀ ਪ੍ਰਸ਼ੰਸਾ ਕਰ ਰਿਹਾ ਆ, ਉਸ ਨੂੰ ਇਹ ਅਤਿ ਪਿਆਰਾ ਮਨੁੱਖ ਉਸ ਨੂੰ ਬੋਲ ਰਿਹਾ ਆ। ਪਰ ਉਸ ਦੇ ਬਾਵਜੂਦ ਵੀ ਅਸੀਂ ਦੇਖਦੇ ਹਾਂ ਕਿ ਦਾਨੀਏਲ ਦੇ ਅੰਦਰ ਦੀ ਹਲੀਮੀ, ਉਸ ਦੀ ਨਮਰਤਾ, ਉਹ ਕਿਸ ਪ੍ਰਕਾਰ ਦੀ ਆ, ਉਹਦੇ ਸ਼ਬਦਾਂ ਤੋਂ ਸਾਨੂੰ ਪਤਾ ਚੱਲਦਾ ਆ। ਇਸ ਜਗ੍ਹਾ ਤੇ ਦਾਨੀਏਲ ਸਵਰਗਦੂਤ ਨੂੰ ਕੀ ਬੋਲਦਾ? "ਇਹ ਕਿੱਕਰ ਹੋ ਸਕਦਾ ਹੈ ਜੋ ਮੇਰੇ ਇਹੋ ਜਿਹੇ ਸੁਆਮੀ ਦਾ ਇਹ ਸੇਵਕ।" ਸੋ ਆਪਣੇ ਆਪ ਨੂੰ ਉਹ ਕੀ ਬੋਲ ਰਿਹਾ? ਮੈਂ ਇੱਕ ਸੇਵਕ ਹਾਂ। ਦਾਨੀਏਲ ਆਪਣੇ ਆਪ ਨੂੰ ਨਬੀ ਕਰਕੇ ਪੇਸ਼ ਨਹੀਂ ਕਰ ਰਿਹਾ ਕਿ ਮੈਂ ਇੱਕ ਨਬੀ ਹਾਂ, ਬਲਕਿ ਉਹ ਕੀ ਕਹਿ ਰਿਹਾ? ਮੈਂ ਕੀ ਹਾਂ? ਇੱਕ ਸੇਵਕ ਹਾਂ। ਔਰ ਕਹਿੰਦਾ, ਕਿਸ ਤਰ੍ਹਾਂ ਹੋ ਸਕਦਾ ਹੈ ਕਿ ਮੇਰੇ ਵਰਗਾ ਸੇਵਕ ਜੋ ਆ, ਉਹ ਇੱਕ ਸਵਰਗਦੂਤ ਦੇ ਨਾਲ ਉਹ ਗੱਲ ਕਰ ਸਕੇ? ਮਤਲਬ ਆਪਣੇ ਆਪ ਨੂੰ ਇਸ ਲਾਇਕ ਨਹੀਂ ਸਮਝ ਰਿਹਾ ਕਿ ਮੈਂ ਇੱਕ ਸਵਰਗਦੂਤ ਦੇ ਨਾਲ ਗੱਲ ਕਰ ਸਕਾਂ, ਮੈਂ ਇਸ ਲਾਇਕ ਨਹੀਂ। ਇਸ ਲਈ ਉਹ ਕਹਿੰਦਾ, ਕਿਸ ਤਰ੍ਹਾਂ ਹੋ ਸਕਦਾ ਆ ਕਿ ਮੇਰੇ ਇਹੋ ਜਿਹੇ ਸੁਆਮੀ ਦਾ ਇਹ ਸੇਵਕ ਮੇਰੇ ਅਜਿਹੇ ਸੁਆਮੀ ਨਾਲ ਗੱਲਾਂ ਕਰੇ?
ਸੋ ਕਹਿਣ ਤੋਂ ਭਾਵ ਕੀ ਆ ਕਿ ਦਾਨੀਅਲ ਜਦੋਂ ਕਿ ਆਤਮਿਕ ਸਮਾਜ ਦੇ ਵਿੱਚ ਇਸ ਦਰਜੇ ਦਾ ਇੱਕ ਰੈਪੂਟੇਸ਼ਨ ਰੱਖਦਾ ਆ, ਪਰ ਉਸ ਦੇ ਬਾਵਜੂਦ ਵੀ ਉਹ ਆਪਣੇ ਆਪ ਨੂੰ ਨਬੀ ਕਰਕੇ ਨਹੀਂ ਪੇਸ਼ ਕਰ ਰਿਹਾ, ਬਲਕਿ ਸੇਵਕ ਕਰਕੇ ਪੇਸ਼ ਕਰ ਰਿਹਾ ਹੈ। ਉਹ ਆਪਣੇ ਆਪ ਨੂੰ ਸੇਵਕ ਮੰਨ ਕੇ ਚੱਲ ਰਿਹਾ ਹੈ। ਉਹ ਆਪਣੇ ਆਪ ਨੂੰ ਇਸ ਲਾਇਕ ਨਹੀਂ ਸਮਝਦਾ ਕਿ ਇੱਕ ਸਵਰਗਦੂਤ ਆ ਕੇ ਉਸ ਦੇ ਨਾਲ ਗੱਲ ਕਰੇ ਜਾਂ ਉਹ ਸਵਰਗਦੂਤ ਦੇ ਨਾਲ ਗੱਲ ਕਰੇ। ਪਰ ਅੱਜ ਦੇ ਮਸੀਹੀ ਸਮਾਜ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਅਗਰ ਇਸ ਦਾ ਹਜ਼ਾਰਵਾਂ ਹਿੱਸਾ ਵੀ ਅਗਰ ਕਿਸੇ ਵਿਅਕਤੀ ਦੇ ਜੀਵਨ 'ਚ ਪੂਰਾ ਹੋ ਜਾਏ, ਤਾਂ ਉਹ ਵਿਅਕਤੀ ਆਪਣੇ ਆਪ ਨੂੰ ਕੁਝ ਸਮਝਣਾ ਸ਼ੁਰੂ ਕਰ ਦਿੰਦਾ ਹੈ। ਉਹ ਕਦੀ ਸੇਵਕ ਕਹਾਉਣਾ ਪਸੰਦ ਹੀ ਨਹੀਂ ਕਰੇਗਾ। ਫਿਰ ਉਸ ਦੀ ਉਮੀਦ ਆ ਕਿ ਉਹ ਪਾਸਟਰ ਕਹਾਵੇ ਜਾਂ ਉਹ ਪ੍ਰੋਫਿਟ ਕਹਾਵੇ ਜਾਂ ਉਹ ਅਪੋਸਲ ਕਹਾਵੇ। ਸੋ ਅਪੋਸਲ ਕਹਾਉਣ ਵਾਸਤੇ, ਪ੍ਰੋਫਿਟ ਕਹਾਉਣ ਵਾਸਤੇ, ਪਾਸਟਰ ਕਹਾਉਣ ਵਾਸਤੇ ਹਰ ਕੋਈ ਵਿਅਕਤੀ ਐਕਸਾਈਟਡ ਹੋ ਜਾਂਦਾ ਹੈ, ਪਰ ਸੇਵਕ ਕਹਾਉਣ ਵਾਸਤੇ ਜ਼ਿਆਦਾਤਰ ਲੋਕ ਜਿਹੜੇ ਉਹ ਤਿਆਰ ਨਹੀਂ ਆ। ਇੱਕ ਸੇਵਕ ਵਾਲੀ ਮਾਨਸਿਕਤਾ ਦੇ ਨਾਲ ਸੇਵਾ ਕਰਨ ਲਈ ਬਹੁਤ ਘੱਟ ਚੰਦ ਲੋਕ ਅੱਗੇ ਆਉਣਗੇ, ਪਰ ਜ਼ਿਆਦਾਤਰ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਕਿਸੇ ਵਿਅਕਤੀ ਨੂੰ ਖੁਦਾ ਕੋਈ ਦਰਸ਼ਨ ਦਿਖਾਉਣਾ ਸ਼ੁਰੂ ਕਰ ਦਿੰਦਾ ਆ, ਜਾਂ ਕਿਸੇ ਦੀ ਪ੍ਰਾਰਥਨਾ ਨਾਲ ਚਾਰ ਲੋਕ ਚੰਗੇ ਹੋਣੇ ਸ਼ੁਰੂ ਹੋ ਜਾਂਦੇ ਆ, ਜਾਂ ਕਿਸੇ ਨੂੰ ਚਾਰ ਲੋਕ ਸੁਣਨ ਵਾਲੇ ਇਕੱਠੇ ਹੋ ਜਾਂਦੇ ਆ, ਤਾਂ ਉਸ ਤੋਂ ਬਾਅਦ ਫਿਰ ਉਸ ਦੇ ਅੰਦਰ ਇੱਕ ਸੇਵਕ ਵਾਲੀ ਮਾਨਸਿਕਤਾ ਖਤਮ ਹੋ ਜਾਂਦੀ ਹੈ। ਔਰ ਅਜਿਹਾ ਵਿਅਕਤੀ ਫਿਰ ਆਪਣੇ ਆਪ ਨੂੰ ਦੂਜਿਆਂ ਨਾਲੋਂ ਜੋ ਆ ਉਹ ਸਪੈਸ਼ਲ ਸਮਝਣਾ ਸ਼ੁਰੂ ਕਰ ਦਿੰਦਾ ਹੈ, ਕੁਝ ਖਾਸ ਆਪਣੇ ਆਪ ਨੂੰ ਉਹ ਮੰਨ ਲੈਂਦਾ ਆ, ਦੂਜਿਆਂ ਨਾਲੋਂ ਉੱਚ ਦਰਜੇ ਦਾ ਉਹ ਆਪਣੇ ਆਪ ਨੂੰ ਸਮਝਣਾ ਸ਼ੁਰੂ ਕਰ ਦਿੰਦਾ ਹੈ। ਔਰ ਅਜਿਹੀ ਮਾਨਸਿਕਤਾ ਜਦੋਂ ਅੰਦਰ ਆ ਜਾਂਦੀ ਆ, ਤਾਂ ਉਸ ਸਮੇਂ ਇੱਕ ਵਿਅਕਤੀ ਛੋਟਾ ਕੰਮ ਕਰਨ ਦੇ ਵਿੱਚ ਉਹ ਹਮੇਸ਼ਾ ਹੀ ਆਪਣੀ ਤੋਹੀਨ ਜਾਂ ਇਨਸਲਟ ਮਹਿਸੂਸ ਕਰੇਗਾ। ਅਗਰ ਅਜਿਹੇ ਵਿਅਕਤੀ ਨੂੰ ਜਿਹੜਾ ਆਪਣੇ ਆਪ ਨੂੰ ਕੁਝ ਸਮਝਣਾ ਸ਼ੁਰੂ ਕਰ ਦਿੰਦਾ ਹੈ ਕਿ ਮੈਂ ਇੱਕ ਪਾਸਟਰ ਹਾਂ, ਮੈਂ ਇੱਕ ਪ੍ਰੋਫਿਟ ਹਾਂ, ਇੱਕ ਮੈਂ ਅਪੋਸਲ ਹਾਂ, ਮੈਂ ਇੱਕ ਰੁਤਬਾ ਰੱਖਦਾ ਹਾਂ ਮਸੀਹੀ ਸਮਾਜ ਦੇ ਵਿੱਚ, ਮੈਂ ਦੂਜਿਆਂ ਨਾਲੋਂ ਖਾਸ ਹਾਂ। ਅਗਰ ਅਜਿਹੇ ਵਿਅਕਤੀ ਨੂੰ ਅਗਰ ਝਾੜੂ ਮਾਰਨਾ ਪੈ ਜਾਏ ਚਰਚ ਵਿੱਚ, ਜਾਂ ਅਗਰ ਥੋੜ੍ਹਾ ਬਰਤਨ ਮਾਂਜਣ ਦੀ ਸੇਵਾ ਜਾਂ ਅਜਿਹੀ ਕੋਈ ਸੇਵਾ ਉਸ ਨੂੰ ਅਗਰ ਕਰਨ ਲਈ ਬੋਲਿਆ ਜਾਵੇ, ਤਾਂ ਉਹ ਵਿਅਕਤੀ ਇਸ ਦੇ ਵਿੱਚ ਆਪਣੀ ਇਨਸਲਟ ਮਹਿਸੂਸ ਕਰੇਗਾ। ਉਹ ਕਦੀ ਵੀ ਅਜਿਹੇ ਕੰਮਾਂ ਲਈ ਅੱਗੇ ਨਹੀਂ ਆਏਗਾ। ਕਿਉਂ? ਕਿਉਂਕਿ ਉਹਦੇ ਅੰਦਰ ਇੱਕ ਮਾਨਸਿਕਤਾ ਆ ਗਈ ਕਿ ਮੈਂ ਇੱਕ ਰੁਤਬਾ ਰੱਖਣ ਵਾਲਾ ਵਿਅਕਤੀ ਹਾਂ। ਸੋ ਅਜਿਹੇ ਕੰਮਾਂ ਨੂੰ ਉਹ ਹਮੇਸ਼ਾ ਸਮਝੇਗਾ ਕਿ ਇਹ ਮੇਰੇ ਲੈਵਲ ਦੇ ਨਹੀਂ ਆ, ਜਾਂ ਕਿ ਮੈਂ ਇਸ ਲੈਵਲ ਦਾ ਨਹੀਂ ਆ ਕਿ ਮੈਂ ਝਾੜੂ ਦੀ ਸੇਵਾ ਕਰਾਂ। ਉਹਨੂੰ ਲੱਗਦਾ ਕਿ ਮੈਂ ਇੱਕ ਉੱਚ ਦਰਜੇ ਦਾ ਵਿਅਕਤੀ ਹਾਂ, ਇਸ ਲਈ ਮੇਰਾ ਰੁਤਬਾ, ਮੇਰਾ ਅਹੁਦਾ ਜਿਹੜਾ ਉੱਚਾ ਆ। ਸੋ ਅਜਿਹੀ ਮਾਨਸਿਕਤਾ ਇੱਕ ਵਿਅਕਤੀ ਨੂੰ ਹਮੇਸ਼ਾ ਹੀ ਬਰਬਾਦ ਕਰਕੇ ਰੱਖ ਦਿੰਦੀ ਹੈ ਆਤਮਿਕ ਜੀਵਨ ਦੇ ਵਿੱਚ। ਪਰ ਦਾਨੀਅਲ ਨਬੀ ਨੂੰ ਅਸੀਂ ਦੇਖਦੇ ਹਾਂ ਕਿ ਉਹ ਇੱਕ ਨਬੀ ਆ, ਖੁਦਾ ਕਿਸ ਦਰਜੇ ਦੇ ਦਰਸ਼ਨ ਉਸ ਨੂੰ ਦਿਖਾ ਰਿਹਾ, ਕਿਸ ਦਰਜੇ ਦਾ ਉਸ ਨੂੰ ਇਸਤੇਮਾਲ ਕਰ ਰਿਹਾ ਆ।
ਪਰ ਉਸ ਦੀ ਮਾਨਸਿਕਤਾ ਕੀ ਆ? ਉਹ ਕਹਿ ਰਿਹਾ, ਮੈਂ ਇੱਕ ਸੇਵਕ ਹਾਂ ਔਰ ਮੈਂ ਇਸ ਲਾਇਕ ਨਹੀਂ ਕਿ ਇਹ ਸਵਰਗਦੂਤ ਨੂੰ ਬੋਲ ਰਿਹਾ ਕਿ ਮੈਂ ਇਸ ਲਾਇਕ ਨਹੀਂ ਹਾਂ ਕਿ ਤੁਸੀਂ ਮੇਰੇ ਨਾਲ ਗੱਲ ਕਰੋ ਜਾਂ ਮੈਂ ਤੁਹਾਡੇ ਨਾਲ ਗੱਲ ਕਰ ਸਕਾਂ। ਸੋ ਅਜਿਹੀ ਮਾਨਸਿਕਤਾ ਜਦੋਂ ਅਸੀਂ ਆਪਣੇ ਅੰਦਰ ਲੈ ਕੇ ਚੱਲਦੇ ਹਾਂ, ਸੋ ਉਸ ਸਮੇਂ ਚਾਹੇ ਪਰਮੇਸ਼ਰ ਕਿੰਨਾ ਵੀ ਉਸ ਨੂੰ ਉੱਚਾ ਕਰੇ, ਉਸ ਸੇਵਕ ਨੂੰ ਕਿੰਨਾ ਵੀ ਪਰਮੇਸ਼ਰ ਉੱਚ ਪੱਧਰ ਤੇ ਉਸ ਨੂੰ ਇਸਤੇਮਾਲ ਕਰੇ, ਚਾਹੇ ਇੰਟਰਨੈਸ਼ਨਲ ਲੈਵਲ ਤੇ ਉਸ ਨੂੰ ਇਸਤੇਮਾਲ ਕਰੇ, ਚਾਹੇ ਲੱਖਾਂ ਲੋਕ ਉਸ ਨੂੰ ਸੁਣ ਰਹੇ ਆ, ਚਾਹੇ ਲੱਖਾਂ ਲੋਕ ਉਸ ਦੇ ਰਾਹੀਂ ਚੰਗੇ ਹੋ ਰਹੇ ਆ, ਪਰ ਅਜਿਹੇ ਸਮੇਂ ਵੀ ਉਹ ਵਿਅਕਤੀ ਆਪਣੇ ਆਪ ਨੂੰ ਇੱਕ ਸੇਵਕ ਤੋਂ ਉੱਪਰ ਨਹੀਂ ਸਮਝੇਗਾ। ਔਰ ਅਜਿਹਾ ਵਿਅਕਤੀ ਜੋ ਆ, ਚਾਹੇ ਕਿੰਨਾ ਵੀ ਉੱਚ ਪੱਧਰ ਤੇ ਉਹ ਸੇਵਾ ਕਰ ਰਿਹਾ ਹੈ, ਚਾਹੇ ਲੱਖਾਂ ਲੋਕ ਉਸ ਦੀ ਮਿਨਿਸਟਰੀ ਦੇ ਨਾਲ ਜੁੜੇ ਹੋਏ ਆ, ਪਰ ਉਸ ਦੇ ਬਾਵਜੂਦ ਵੀ ਉਹ ਹਰ ਛੋਟੇ ਤੋਂ ਲੈ ਕੇ ਵੱਡਾ ਹਰ ਕੰਮ ਲਈ ਉਹ ਤਿਆਰ ਰਹੇਗਾ, ਹਰ ਕੰਮ ਲਈ ਉਹ ਅੱਗੇ ਆਏਗਾ, ਹਰ ਕੰਮ ਕਰਨ 'ਚ ਉਹ ਆਪਣੀ ਇੱਕ ਸ਼ਾਨ ਹੀ ਮਹਿਸੂਸ ਕਰੇਗਾ ਕਿ ਪਰਮੇਸ਼ਰ ਦੇ ਭਵਨ ਦੇ ਵਿੱਚ ਅਗਰ ਉਸ ਨੂੰ ਬਰਤਨ ਮਾਂਜਣ ਦੀ ਸੇਵਾ ਦਾ ਮੌਕਾ ਮਿਲੇਗਾ, ਉਹਦੇ ਵਿੱਚ ਵੀ ਉਹ ਫਖਰ ਮਹਿਸੂਸ ਕਰੇਗਾ, ਉਹਦੇ ਵਿੱਚ ਵੀ ਉਹ ਆਨੰਦ ਨਾਲ ਇੱਕ ਪ੍ਰਭੂ ਦੇ ਭਵਨ 'ਚ ਸੇਵਾ ਕਰੇਗਾ। ਔਰ ਅਜਿਹੀ ਹਲੀਮੀ ਔਰ ਅਜਿਹੀ ਅਧੀਨਗੀ ਰੱਖਣ ਵਾਲਾ ਇੱਕ ਵਿਅਕਤੀ, ਚਾਹੇ ਉਹ ਇੱਕ ਐਜ਼ ਏ ਪਾਸਟਰ ਸੇਵਾ ਕਰ ਰਿਹਾ ਆ, ਚਾਹੇ ਉਹ ਐਜ਼ ਏ ਪ੍ਰੋਫਿਟ ਸੇਵਾ ਕਰ ਰਿਹਾ ਹੈ, ਚਾਹੇ ਪਰਮੇਸ਼ਰ ਕਿਸੇ ਵੀ ਇੱਕ ਦਰਜੇ ਤੇ ਉਸ ਨੂੰ ਇਸਤੇਮਾਲ ਕਰ ਰਿਹਾ, ਪਰ ਉਹ ਕਦੀ ਵੀ ਆਪਣੇ ਆਪ ਨੂੰ ਉਹ ਦੂਜਿਆਂ ਤੋਂ ਉੱਤਮ ਨਹੀਂ ਸਮਝੇਗਾ। ਉਹ ਇੱਕ ਸਧਾਰਨ ਵਿਸ਼ਵਾਸੀ ਨੂੰ ਵੀ ਆਪਣੇ ਆਪ ਤੋਂ ਉੱਤਮ ਹੀ ਜਾਣੇਗਾ। ਉਹ ਕਦੀ ਵੀ ਆਪਣੇ ਆਪ ਨੂੰ ਦੂਜਿਆਂ ਨਾਲੋਂ ਸਪੈਸ਼ਲ ਨਹੀਂ ਸਮਝੇਗਾ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਲਿਖਦਾ ਆ, ਫਿਲਿੱਪੀਆਂ ਦੂਸਰਾ ਅਧਿਆਇ ਉਸ ਦੀ 3 ਆਇਤ ਵਿੱਚ ਪੌਲੁਸ ਕਹਿੰਦਾ, ਤੁਸੀਂ ਅਧੀਨਗੀ ਨਾਲ ਇੱਕ ਦੂਏ ਨੂੰ ਆਪਣੇ ਆਪ ਤੋਂ ਉੱਤਮ ਜਾਣੋ। ਕਿਉਂਕਿ ਅਜਿਹਾ ਖੁਦਾ ਦਾ ਜੋ ਦਾਸ ਆ, ਉਹ ਹਮੇਸ਼ਾ ਇਸ ਗੱਲ ਨੂੰ ਸਮਝ ਕੇ ਚੱਲਦਾ ਹੈ ਕਿ ਮੈਂ ਪਰਮੇਸ਼ਵਰ ਦੇ ਅਨੁਗ੍ਰਹਿ ਦੇ ਨਾਲ ਕੀ ਹਾਂ ਔਰ ਮੈਂ ਖੁਦਾ ਦੇ ਅਨੁਗ੍ਰਹਿ ਤੋਂ ਬਿਨਾਂ ਮੈਂ ਕੀ ਹਾਂ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਪੌਲੁਸ ਲਿਖਦਾ ਆ, ਪਹਿਲਾ ਤਿਮੋਥੀਅਸ ਪਹਿਲਾ ਅਧਿਆਇ ਉਸ ਦਾ 15 ਵਚਨ ਨੂੰ ਅਸੀਂ ਪੜ੍ਹਦੇ ਹਾਂ। ਇਸ ਜਗ੍ਹਾ ਤੇ ਪੌਲੁਸ ਲਿਖਦਾ, ਇਹ ਵਚਨ ਪੱਕਾ ਹੈ ਅਤੇ ਪੂਰੀ ਤਰ੍ਹਾਂ ਮੰਨਣਯੋਗ ਹੈ ਭਈ ਮਸੀਹ ਯਿਸੂ ਪਾਪੀਆਂ ਨੂੰ ਬਚਾਉਣ ਲਈ ਜਗਤ ਵਿੱਚ ਆਇਆ, ਜਿਨ੍ਹਾਂ ਵਿੱਚੋਂ ਮਹਾਪਾਪੀ ਮੈਂ ਹਾਂ। ਇਸ ਜਗ੍ਹਾ ਤੇ ਪੌਲੁਸ ਆਪਣੇ ਆਪ ਨੂੰ ਕਿਉਂ ਬੋਲ ਰਿਹਾ ਕਿ ਮੈਂ ਮਹਾਪਾਪੀ ਹਾਂ? ਮਤਲਬ ਪੌਲੁਸ ਜਾਣਦਾ ਆ ਕਿ ਜੇ ਮੈਂ ਖੁਦਾ ਦਾ ਇੱਕ ਪਵਿੱਤਰ ਜਨ ਆਂ, ਜੇ ਮੈਂ ਇੱਕ ਧਰਮੀ ਹਾਂ, ਜੇ ਮੈਂ ਖੁਦਾ ਦਾ ਇੱਕ ਦਾਸ ਹਾਂ, ਤਾਂ ਉਹ ਮੈਂ ਪ੍ਰਭੂ ਯੀਸ਼ੂ ਮਸੀਹ ਦੇ ਅਨੁਗ੍ਰਹਿ ਦੇ ਨਾਲ ਆ, ਉਹਦੀ ਕਿਰਪਾ ਦੇ ਨਾਲ ਹੀ ਆ ਮੈਂ ਜੋ ਵੀ ਹਾਂ। ਪਰ ਜੇ ਮੈਂ ਕਿਰਪਾ ਤੋਂ ਵੱਖਰਾ ਹੋ ਕੇ ਆਪਣੇ ਆਪ ਨੂੰ ਦੇਖਾਂ, ਜੇ ਮੈਂ ਉਸ ਖੁਦਾ ਦੇ ਅਨੁਗ੍ਰਹਿ ਤੋਂ ਅਲੱਗ ਕਰਦਾ ਆਪਣੇ ਆਪ ਨੂੰ, ਤੇ ਫਿਰ ਮੇਰੀ ਇੱਕ ਹੀ ਪਹਿਚਾਣ ਆ, ਮੈਂ ਇੱਕ ਮਹਾਪਾਪੀ ਮਨੁੱਖ ਹਾਂ।
ਔਰ ਇੱਕ ਵਿਅਕਤੀ ਜਦੋਂ ਇਸ ਪ੍ਰਕਾਰ ਨਾਲ ਆਪਣੇ ਆਪ ਨੂੰ ਦੇਖ ਕੇ ਚੱਲਦਾ ਆ, ਤਾਂ ਉਸ ਦੇ ਅੰਦਰ ਹਮੇਸ਼ਾ ਇੱਕ ਹਲੀਮੀ, ਅਧੀਨਗੀ ਜੋ ਆ ਹਮੇਸ਼ਾ ਬਣੀ ਰਹਿੰਦੀ ਆ। ਉਹ ਕਦੀ ਉਹਦੇ ਅੰਦਰ ਘਮੰਡ ਆਉਣ ਦੀ ਕੋਈ ਸੰਭਾਵਨਾ ਨਹੀਂ ਰਹਿੰਦੀ। ਚਾਹੇ ਖੁਦਾ ਉਹਨੂੰ ਕਿੰਨੇ ਵੀ ਉੱਚੇ ਪੱਧਰ 'ਤੇ ਇਸਤੇਮਾਲ ਕਰੇ, ਪਰ ਉਹਨੂੰ ਹਮੇਸ਼ਾ ਯਾਦ ਰਹਿੰਦਾ ਕਿ ਮੈਂ ਜੋ ਕੁਛ ਵੀ ਹਾਂ, ਉਹ ਮੈਂ ਖੁਦਾ ਦੇ ਅਨੁਗ੍ਰਹਿ ਦੇ ਨਾਲ ਆ, ਉਹਦੀ ਕਿਰਪਾ ਦੇ ਨਾਲ ਆ। ਮੈਂ ਜੋ ਕੁਛ ਪਾਇਆ, ਉਹ ਪਰਮੇਸ਼ਵਰ ਦੀ ਦਇਆ ਨਾਲ ਪਾਇਆ। ਮੈਂ ਆਪਣੀ ਕਿਸੇ ਯੋਗਤਾ, ਆਪਣੇ ਦਮ ਦੇ ਉੱਤੇ, ਆਪਣੀ ਭਗਤੀ ਦੇ ਅਨੁਸਾਰ ਜਾਂ ਆਪਣੇ ਕਿਸੇ ਕਾਬਲੀਅਤ ਨਾਲ ਮੈਂ ਨਹੀਂ ਪਾਇਆ। ਮੈਂ ਜੋ ਪਾਇਆ, ਉਹ ਖੁਦਾ ਦੀ ਕਿਰਪਾ ਨਾਲ ਪਾਇਆ। ਔਰ ਜੇ ਕਿਰਪਾ ਮੇਰੇ ਤੋਂ ਅੱਜ ਵੱਖਰੀ ਹੋ ਜਾਏ, ਤਾਂ ਮੈਂ ਇੱਕ ਹੀ ਪਹਿਚਾਨ ਲੈ ਕੇ ਖੜ੍ਹਾ ਰਹੂੰਗਾ ਸਮਾਜ ਦੇ ਵਿੱਚ, ਇੱਕ ਮਹਾਪਾਪੀ ਹੋਣ ਦੀ ਪਹਿਚਾਨ। ਔਰ ਇਸ ਲਈ ਪ੍ਰਭੂ ਦਾ ਦਾਸ ਪੌਲੁਸ ਲਿਖਦਾ ਹੈ, ਪਹਿਲਾ ਕੁਰਿੰਥੀ 15 ਅਧਿਆਇ ਉਸ ਦੀ 10 ਆਇਤ ਵਿੱਚ ਪੌਲੁਸ ਲਿਖਦਾ, "ਪਰ ਮੈਂ ਜੋ ਕੁਝ ਹਾਂ, ਪਰਮੇਸ਼ਵਰ ਦੀ ਕਿਰਪਾ ਹੀ ਨਾਲ ਹਾਂ, ਅਤੇ ਉਹਦੀ ਕਿਰਪਾ ਜੋ ਮੇਰੇ ਉੱਤੇ ਹੋਈ, ਸੋ ਅਕਾਰਥ ਨਾ ਹੋਈ। ਪਰ ਮੈਂ ਉਹਨਾਂ ਸਭਨਾਂ ਨਾਲੋਂ ਵਧੀਕ ਮਿਹਨਤ ਕੀਤੀ, ਪਰੰਤੂ ਮੈਂ ਤਾਂ ਨਹੀਂ, ਸਗੋਂ ਪਰਮੇਸ਼ਵਰ ਦੀ ਕਿਰਪਾ ਨੇ ਜੋ ਮੇਰੇ ਨਾਲ ਸੀ।" ਸੋ ਪੌਲੁਸ ਜੇ ਆਪਣੀ ਮਿਹਨਤ ਦੀ ਗੱਲ ਕਰਦਾ ਹੈ, ਤੇ ਉਹ ਮਿਹਨਤ ਦਾ ਕ੍ਰੈਡਿਟ ਵੀ ਉਹ ਖੁਦਾ ਦੀ ਕਿਰਪਾ ਨੂੰ ਹੀ ਦਿੰਦਾ ਹੈ, ਕਿਉਂਕਿ ਅਕਸਰ ਵਿਸ਼ਵਾਸੀਆਂ ਨੂੰ ਲੱਗਦਾ ਕਿ ਕੁਛ ਖੁਦਾ ਦੀ ਕਿਰਪਾ ਔਰ ਕੁਛ ਮੇਰੀ ਮਿਹਨਤ, ਉਹ ਦੋਨਾਂ ਨੂੰ ਅਲੱਗ-ਅਲੱਗ ਕਰਕੇ ਦੇਖਦੇ ਆ। ਪਰ ਪੌਲੁਸ ਕਹਿੰਦਾ ਕਿ ਜਿਹੜੀ ਮੈਂ ਮਿਹਨਤ ਕਰ ਪਾਇਆ, ਉਹ ਮਿਹਨਤ ਵੀ ਮੈਂ ਖੁਦਾ ਦੇ ਅਨੁਗ੍ਰਹਿ ਨਾਲ ਹੀ ਕੀਤੀ। ਖੁਦਾ ਨੇ ਹੀ ਮੈਨੂੰ ਬਲ ਬਖਸ਼ਿਆ, ਖੁਦਾ ਨੇ ਮੈਨੂੰ ਤਾਕਤ ਬਖਸ਼ੀ ਤਾਂ ਮੈਂ ਕਰ ਪਾਇਆ। ਔਰ ਜਿਸ ਸਮੇਂ ਅਸੀਂ ਦੇਖਦੇ ਹਾਂ ਰਸੂਲਾਂ ਦੇ ਕਰਤੱਬ ਤੀਸਰਾ ਅਧਿਆਇ ਦੇ ਵਿੱਚ, ਜਦੋਂ ਪਤਰਸ ਔਰ ਯੋਹੰਨਾ ਦੇ ਦੁਆਰਾ ਪ੍ਰਭੂ ਨੇ ਇੱਕ ਲੰਗੜੇ ਨੂੰ ਚੰਗਾ ਕਰ ਦਿੱਤਾ, ਜਦੋਂ ਲੋਕਾਂ ਨੇ ਬਹੁਤ ਹੈਰਾਨ ਹੋ ਕੇ ਉਹਨਾਂ ਦੀ ਵੱਲ ਦੇਖਣਾ ਸ਼ੁਰੂ ਕਰ ਦਿੱਤਾ ਕਿ ਇੱਕ ਜਮਾਂਦਰੂ ਲੰਗੜਾ ਜੋ ਇਹਨਾਂ ਦੇ ਦੁਆਰਾ ਚੰਗਾ ਹੋ ਗਿਆ, ਤਾਂ ਉਸ ਸਮੇਂ ਪਤਰਸ ਕੀ ਬੋਲ ਰਿਹਾ? 3 ਦਾ 12 ਵਚਨ 'ਚ ਪਤਰਸ ਕਹਿੰਦਾ, ਇਹ ਵੇਖ ਕੇ ਪਤਰਸ ਨੇ ਲੋਕਾਂ ਨੂੰ ਅੱਗੋਂ ਆਖਿਆ ਕਿ ਹੇ ਇਸਰਾਈਲੀਓ, ਇਸ ਮਨੁੱਖ ਉੱਤੇ ਤੁਸੀਂ ਕਿਉਂ ਅਚਰਜ ਮੰਨਦੇ ਹੋ ਅਤੇ ਸਾਡੀ ਵੱਲ ਇਉਂ ਕਾਹਨੂੰ ਤੱਕ ਰਹੇ ਹੋ ਭਈ ਜਾਣੀਦਾ ਅਸਾਂ ਆਪਣੀ ਸਮਰੱਥਾ ਜਾਂ ਭਗਤੀ ਨਾਲ ਇਹਨੂੰ ਤੁਰਨ ਦੀ ਸ਼ਕਤੀ ਦਿੱਤੀ? ਸੋ ਇਸ ਜਗ੍ਹਾ ਦੇ ਉੱਤੇ ਇੱਕ ਲੰਗੜਾ ਚੰਗਾ ਹੋਇਆ ਹੈ ਔਰ ਪਤਰਸ ਕਹਿੰਦਾ ਕਿ ਤੁਸੀਂ ਇਸ ਤਰ੍ਹਾਂ ਕਿਉਂ ਸਾਡੇ ਵੱਲ ਦੇਖ ਰਹੇ ਹੋ? ਕਿਉਂਕਿ ਅਸੀਂ ਆਪਣੀ ਸਾਮਰਥ ਜਾਂ ਆਪਣੀ ਭਗਤੀ ਨਾਲ ਇਹ ਨਹੀਂ ਕੀਤਾ। ਕਿਉਂਕਿ ਅਕਸਰ ਕੀ ਹੁੰਦਾ ਆ ਕਿ ਇੱਕ ਵਿਸ਼ਵਾਸੀ ਜਾਂ ਇੱਕ ਖੁਦਾ ਦਾ ਦਾਸ ਜਦੋਂ ਪ੍ਰਾਰਥਨਾ ਕਰਦਾ ਹੈ, ਜਦੋਂ ਕੋਈ ਰੋਗੀ ਚੰਗਾ ਹੋ ਜਾਂਦਾ ਹੈ, ਤਾਂ ਕਈ ਵਾਰ ਜੋ ਆ ਕੁਝ ਸੇਵਕਾਂ ਨੂੰ ਲੱਗਦਾ ਆ ਕਿ ਅਸੀਂ ਬਹੁਤ ਪ੍ਰਾਰਥਨਾ ਕੀਤੀ, ਬਹੁਤ ਭਗਤੀ ਕੀਤੀ, ਬਹੁਤ ਬਹੁਤ ਇੱਕ ਕਠੋਰ ਤਪੱਸਿਆ ਕੀਤੀ, ਫਿਰ ਜਾ ਕੇ ਅਸੀਂ ਇਹ ਵਰਦਾਨ ਪਾਇਆ, ਫਿਰ ਜਾ ਕੇ ਅਸੀਂ ਇਹ ਸਾਮਰਥ ਪਾਈ। ਇਸ ਪ੍ਰਕਾਰ ਦਾ ਵੀ ਘਮੰਡ ਅਕਸਰ ਸੇਵਕਾਂ ਦੇ ਅੰਦਰ ਜਾਂ ਜਿਹੜਾ ਵਾ ਉਹ ਦੇਖਣ ਨੂੰ ਮਿਲ ਜਾਂਦਾ ਹੈ। ਪਰ ਪਤਰਸ ਕਹਿੰਦਾ ਕਿ ਇਹ ਕੰਮ ਅਸੀਂ ਆਪਣੀ ਭਗਤੀ ਨਾਲ ਨਹੀਂ ਕੀਤਾ, ਮਤਲਬ ਸਾਡੀ ਭਗਤੀ ਨੂੰ ਵੀ ਅਸੀਂ ਕ੍ਰੈਡਿਟ ਨਹੀਂ ਦੇ ਸਕਦੇ, ਕਿਉਂਕਿ ਇੱਕ ਵਿਅਕਤੀ ਚਾਹੇ ਜੰਗਲਾਂ 'ਚ, ਚਾਹੇ ਪਹਾੜਾਂ 'ਚ, ਚਾਹੇ ਕਿਤੇ ਵੀ ਜਾ ਕੇ ਉਹ ਕਿੰਨੀ ਵੀ ਭਗਤੀ ਕਰੇਗਾ, ਪਰ ਆਪਣੀ ਭਗਤੀ ਦੇ ਦੁਆਰਾ ਕਦੀ ਵੀ ਉਹ ਸਵਰਗ ਦਾ ਕੁਝ ਨਹੀਂ ਪਾ ਸਕਦਾ, ਜੇ ਪਰਮੇਸ਼ਰ ਦੀ ਕਿਰਪਾ, ਅਗਰ ਉਹਦਾ ਅਨੁਗ੍ਰਹਿ ਸਾਡੇ ਉੱਤੇ ਨਾ ਹੋਵੇ। ਕਿਉਂਕਿ ਅਸੀਂ ਇੰਨੇ ਪਾਪੀ ਸੀ, ਅਸੀਂ ਇਸ ਹੱਦ ਤੀਕ ਡਿੱਗ ਚੁੱਕੇ ਸੀ ਖੁਦਾ ਦੀਆਂ ਨਜ਼ਰਾਂ ਤੋਂ, ਅਸੀਂ ਪਰਮੇਸ਼ਰ ਤੋਂ ਇੰਨੀ ਦੂਰ ਚਲੇ ਗਏ ਸੀ ਕਿ ਸਾਡੀ ਭਗਤੀ ਵੀ ਕਦੀ ਸਾਨੂੰ ਪਰਮੇਸ਼ਰ ਦੇ ਕਰੀਬ ਨਹੀਂ ਸੀ ਲਿਆ ਸਕਦੀ। ਸਿਰਫ ਇਹ ਪ੍ਰਭੂ ਯੀਸ਼ੂ ਮਸੀਹ ਦਾ ਇੱਕ ਅਨੁਗ੍ਰਹਿ, ਉਹਦੀ ਕਿਰਪਾ, ਉਹਦੀ ਦਇਆ, ਉਹਦੇ ਉਸ ਬਲੀਦਾਨ ਦੇ ਦੁਆਰਾ ਅਸੀਂ ਜੋ ਦੂਰ ਸੀਗੇ, ਅਸੀਂ ਖੁਦਾ ਦੇ ਨੇੜੇ ਅਸੀਂ ਕੀਤੇ ਗਏ ਆ ਖੁਦਾ ਦੀ ਕਿਰਪਾ ਦੇ ਦੁਆਰਾ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਪੌਲੁਸ ਜੋ ਅਫਸੀਆਂ ਦੂਸਰਾ ਅਧਿਆਇ ਉਸ ਦੀ 13 ਆਇਤ ਵਿੱਚ ਲਿਖਦਾ, ਹੁਣ ਮਸੀਹ ਯਿਸੂ ਵਿੱਚ ਤੁਸੀਂ ਜੋ ਅੱਗੇ ਦੂਰ ਸੀ, ਮਸੀਹ ਦੇ ਲਹੂ ਦੇ ਕਾਰਨ ਨੇੜੇ ਕੀਤੇ ਗਏ ਹੋ। ਸੋ ਇਸ ਲਈ ਜੋ ਸਾਡਾ ਨੇੜੇ ਆਉਣਾ, ਜੋ ਸਾਨੂੰ ਖੁਦਾ ਇਸਤੇਮਾਲ ਕਰਦਾ ਆ, ਤੋ ਇਹ ਸਭ ਆ ਜਾ ਕੇ ਖੁਦਾ ਦੀ ਕਿਰਪਾ ਦੇ ਅਨੁਸਾਰ ਆ। ਇਸ ਲਈ ਜਦੋਂ ਅਸੀਂ ਹਮੇਸ਼ਾ ਹੀ ਹਰ ਚੀਜ਼ ਨੂੰ ਖੁਦਾ ਦੇ ਅਨੁਗ੍ਰਹਿ ਦੇ ਉੱਪਰ ਅਸੀਂ ਦੇਖਦੇ ਹਾਂ, ਤੋ ਕਦੀ ਵੀ ਘਮੰਡ ਆਉਣ ਦੀ ਸੰਭਾਵਨਾ ਨਹੀਂ ਰਹਿ ਜਾਂਦੀ। ਪਰ ਘਮੰਡੀ ਆਤਮਾ ਜੋ ਹੁੰਦਾ ਆ, ਉਹ ਸਾਡਾ ਧਿਆਨ ਪਰਮੇਸ਼ਰ ਦੇ ਅਨੁਗ੍ਰਹਿ ਤੋਂ ਹਟਾ ਕੇ, ਪਰਮੇਸ਼ਰ ਦੀ ਕਿਰਪਾ ਤੋਂ ਹਟਾ ਕੇ, ਉਹ ਸਾਡਾ ਧਿਆਨ ਸਾਡੇ ਐਫਰਟ ਦੇ ਉੱਤੇ ਲਿਆਉਂਦਾ ਹੈ, ਸਾਡੇ ਦੁਆਰਾ ਕੀਤੇ ਗਏ ਕੁਝ ਉੱਦਮ, ਸਾਡੀ ਭਗਤੀ, ਸਾਡੀ ਪ੍ਰਾਰਥਨਾ, ਸਾਡਾ ਗਿਆਨ ਜਾਂ ਸਾਡੀ ਮਿਹਨਤ ਜਾਂ ਸਾਡੀ ਯੋਗਤਾ ਦੇ ਉੱਤੇ ਸਾਡਾ ਧਿਆਨ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਦਾ। ਘਮੰਡੀ ਆਤਮਾ ਹਮੇਸ਼ਾ ਸਾਨੂੰ ਇਹ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰਦਾ ਕਿ ਤੂੰ ਇੱਕ ਯੋਗ ਵਿਅਕਤੀ ਆ, ਤੂੰ ਦੂਸਰਿਆਂ ਨਾਲੋਂ ਜ਼ਿਆਦਾ ਲਾਇਕ ਆ, ਇਸ ਲਈ ਤੈਨੂੰ ਖੁਦਾ ਨੇ ਇਸਤੇਮਾਲ ਕੀਤਾ। ਔਰ ਇੱਕ ਵਿਸ਼ਵਾਸੀ ਜਦੋਂ ਜਾਗਦਾ ਹੋਇਆ ਨਹੀਂ ਰਹਿੰਦਾ, ਤਾਂ ਅਕਸਰ ਵਿਸ਼ਵਾਸੀ ਅਜਿਹੀਆਂ ਗੱਲਾਂ ਦੇ ਵੱਸ 'ਚ ਆ ਕੇ ਉਹ ਘਮੰਡ ਨਾਲ ਭਰ ਜਾਂਦੇ ਆ, ਗੁੰਮਰਾਹ ਹੋ ਜਾਂਦੇ ਆ ਔਰ ਉਹ ਆਪਣੇ ਆਪ ਨੂੰ ਕੁਝ ਸਮਝਣਾ ਸ਼ੁਰੂ ਕਰ ਦਿੰਦੇ ਆ। ਪਰ ਇੱਕ ਵਿਸ਼ਵਾਸੀ ਜੋ ਜਾਗਦਾ ਹੋਇਆ ਰਹਿੰਦਾ ਹੈ, ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਚੱਲਦਾ ਆ, ਵਚਨ ਨੂੰ ਮਨਨ ਕਰਦੇ ਹੋਏ ਚੱਲਦਾ ਆ, ਉਹ ਵਿਅਕਤੀ ਕਦੀ ਵੀ ਇਸ ਗੱਲ ਨੂੰ ਉਹ ਸਵੀਕਾਰ ਨਹੀਂ ਕਰ ਪਾਏਗਾ ਕਿ ਮੈਂ ਲਾਇਕ ਹਾਂ, ਮੈਂ ਯੋਗ ਹਾਂ। ਉਹ ਕਦੀ ਇਸ ਗੱਲ ਨੂੰ ਸਵੀਕਾਰ ਨਹੀਂ ਕਰੇਗਾ, ਹਰ ਵਾਰੀ ਉਸ ਗੱਲ ਨੂੰ ਰੱਦ ਕਰੇਗਾ। ਉਹ ਹਮੇਸ਼ਾ ਇੱਕ ਹੀ ਗੱਲ ਤੇ ਖੜ੍ਹਾ ਰਹੇਗਾ, ਇੱਕ ਹੀ ਗੱਲ ਤੇ ਉਹ ਅਟਲ ਰਹੇਗਾ ਕਿ ਮੇਰਾ ਪਰਮੇਸ਼ਰ ਲਾਇਕ ਆ, ਮੇਰਾ ਖੁਦਾ ਯੋਗ ਆ, ਇਸ ਲਈ ਉਸ ਖੁਦਾ ਨੇ ਮੈਨੂੰ ਯੋਗ ਬਣਾਇਆ, ਉਸ ਪਰਮੇਸ਼ਰ ਨੇ ਮੈਨੂੰ ਲਾਇਕ ਬਣਾਇਆ, ਕਿਉਂਕਿ ਉਹ ਪਰਮੇਸ਼ਰ ਲਾਇਕ ਆ, ਉਹ ਪਰਮੇਸ਼ਰ ਜੋ ਆ, ਉਹ ਇਸ ਯੋਗ ਆ।
ਔਰ ਉਸ ਖੁਦਾ ਨੇ ਆਪਣੀ ਕਿਰਪਾ, ਆਪਣੀ ਦਇਆ ਦੇ ਅਨੁਸਾਰ ਇੱਕ ਯੋਗਤਾ ਸਾਨੂੰ ਬਖਸ਼ੀ ਆ, ਇੱਕ ਯੋਗਤਾ ਉਸਨੇ ਸਾਨੂੰ ਪ੍ਰਦਾਨ ਕੀਤੀ ਆ, ਔਰ ਉਹਦੇ ਲਈ ਅਸੀਂ ਖੁਦਾ ਦਾ ਧੰਨਵਾਦ ਕਰਨਾ ਹੈ। ਜਿਸ ਪ੍ਰਕਾਰ ਪ੍ਰਭੂ ਦਾ ਦਾਸ ਪੌਲੁਸ ਜੋ ਆ, ਉਹ ਲਿਖਦਾ ਹੈ, ਪਹਿਲਾ ਥੱਸਲੁਨੀਕੀਆ ਦੂਸਰਾ ਅਧਿਆਇ, ਉਸ ਦਾ 4 ਵਚਨ ਨੂੰ ਜਦੋਂ ਅਸੀਂ ਹਿੰਦੀ ਵਿੱਚ ਪੜ੍ਹਦੇ ਹਾਂ, ਸੋ ਇਸ ਜਗ੍ਹਾ ਦੇ ਉੱਤੇ ਪੌਲੁਸ ਲਿਖਦਾ ਆ ਕਿ जैसे परमेश्वर ने हमें योग्य ठहराकर हमें सुसमाचार सौंपा। ਸੋ ਪੌਲੁਸ ਇਸ ਜਗ੍ਹਾ ਦੇ ਉੱਤੇ ਦੱਸ ਰਿਹਾ ਹੈ ਕਿ ਪਰਮੇਸ਼ਰ ਹੀ ਆ ਜਿਸ ਨੇ ਸਾਨੂੰ ਯੋਗ ਠਹਿਰਾਇਆ ਆ, ਪਰਮੇਸ਼ਰ ਨੇ ਸਾਨੂੰ ਯੋਗ ਬਣਾਇਆ ਆ। ਇਸ ਲਈ ਜਦੋਂ ਵੀ ਕੋਈ ਘਮੰਡੀ ਆਤਮਾ ਸਾਨੂੰ ਇਹ ਅਹਿਸਾਸ ਕਰਾਉਂਦਾ ਆ ਕਿ ਤੂੰ ਯੋਗ ਆ, ਤਾਂ ਉਸ ਨੂੰ ਦੱਸੋ ਕਿ ਹਾਂ, ਅਸੀਂ ਯੋਗ ਆ, ਕਿਉਂਕਿ ਸਾਡੇ ਪਰਮੇਸ਼ਰ ਨੇ ਸਾਨੂੰ ਯੋਗ ਠਹਿਰਾਇਆ ਆ ਆਪਣੀ ਕਿਰਪਾ ਦੇ ਨਾਲ। ਔਰ ਅਗਰ ਉਹਦੀ ਕਿਰਪਾ ਸਾਡੇ ਤੋਂ ਅੱਜ ਵੱਖਰੀ ਹੋ ਜਾਏ, ਤਾਂ ਸਾਡੇ ਅੰਦਰ ਇੱਕ ਸੂਈ ਦੇ ਨੁੱਕੇ ਜਿੰਨੀ ਵੀ ਕੋਈ ਯੋਗਤਾ ਜਿਹੜੀ ਆ, ਉਹ ਸਾਡੇ ਅੰਦਰ ਬਾਕੀ ਨਹੀਂ ਰਹੇਗੀ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਯੂਹੰਨਾ ਦੀ ਇੰਜੀਲ 15 ਅਧਿਆਇ, ਉਸ ਦਾ ਪਹਿਲੀਆਂ ਇੱਕ ਦੋ ਆਇਤਾਂ ਨੂੰ ਜਦੋਂ ਅਸੀਂ ਪੜ੍ਹਦੇ ਹਾਂ, ਤਾਂ ਯੀਸ਼ੂ ਮਸੀਹ ਨੇ ਕਿਹਾ ਕਿ ਤੁਸੀਂ ਮੇਰੇ ਤੋਂ ਵੱਖਰੇ ਹੋ ਕੇ ਕੁਛ ਨਹੀਂ ਕਰ ਸਕਦੇ। ਸੋ ਇਹ ਚੀਜ਼ ਸਾਡੇ ਖੂਨ 'ਚ, ਸਾਡੇ ਜ਼ਿਹਨ 'ਚ ਆ ਜਾਣੀ ਆ ਕਿ ਅਸੀਂ ਜੋ ਕੁਛ ਵੀ ਕਰ ਸਕਦੇ ਹਾਂ, ਅਸੀਂ ਖੁਦਾ ਦੇ ਅਨੁਗ੍ਰਹਿ ਦੇ ਨਾਲ ਕਰ ਸਕਦੇ ਹਾਂ। ਇਸ ਪ੍ਰਕਾਰ ਨਾਲ ਜਦੋਂ ਇੱਕ ਵਿਸ਼ਵਾਸੀ ਇੱਕ ਮਸੀਹੀ ਜੀਵਨ ਬਤੀਤ ਕਰਦਾ ਆ, ਤਾਂ ਉਸ ਤੋਂ ਬਾਅਦ ਉਹਨੂੰ ਚਾਹੇ ਭਵਨ ਦੇ ਵਿੱਚ, ਖੁਦਾ ਦੇ ਭਵਨ 'ਚ ਕੋਈ ਵੀ ਸੇਵਾ, ਛੋਟੀ ਤੋਂ ਛੋਟੀ ਸੇਵਾ ਵੀ ਅਗਰ ਉਹਨੂੰ ਕਰਨ ਦਾ ਮੌਕਾ ਮਿਲੇਗਾ, ਉਹ ਕਿੰਨੀ ਖੁਸ਼ੀ ਦੇ ਨਾਲ ਕਰੇਗਾ ਕਿ ਪ੍ਰਭੂ, ਮੈਂ ਇਸ ਸੇਵਾ ਦੇ ਵੀ ਲਾਇਕ ਨਹੀਂ ਸੀਗਾ। ਪ੍ਰਭੂ, ਮੈਂ ਤੇਰੇ ਭਵਨ 'ਚ, ਤੇਰੇ ਪਵਿੱਤਰ ਭਵਨ 'ਚ ਪ੍ਰਭੂ, ਮੈਂ ਇੱਕ ਦਰੀਆਂ ਵਿਛਾਉਣ ਦੀ ਸੇਵਾ ਦੇ ਵੀ ਲਾਇਕ ਨਹੀਂ ਸੀਗਾ। ਪ੍ਰਭੂ, ਮੈਂ ਤੇਰੇ ਇਸ ਕਲੀਸਿਆ ਦੇ ਵਿੱਚ ਪ੍ਰਭੂ, ਮੈਂ ਬਰਤਨ ਮਾਂਜਣ ਦੀ ਸੇਵਾ ਦੇ ਵੀ ਮੈਂ ਲਾਇਕ ਨਹੀਂ ਸੀ। ਇਹ ਸਿਰਫ ਤੇਰੀ ਕਿਰਪਾ, ਤੇਰੀ ਦਇਆ ਕਿ ਪ੍ਰਭੂ, ਅੱਜ ਮੈਂ ਤੇਰੇ ਭਵਨ ਦੇ ਵਿੱਚ ਇਹ ਸੇਵਾ ਨਿਭਾ ਰਿਹਾ ਹਾਂ। ਉਹ ਵਿਸ਼ਵਾਸੀ, ਉਹ ਖੁਦਾ ਦਾ ਦਾਸ ਕਦੀ ਕਿਸੇ ਸੇਵਾ ਨੂੰ ਛੋਟੀ ਨਹੀਂ ਸਮਝੇਗਾ ਔਰ ਕਦੀ ਆਪਣੇ ਆਪ ਨੂੰ ਕਿਸੇ ਸੇਵਾ ਤੋਂ ਵੱਡਾ ਨਹੀਂ ਸਮਝੇਗਾ। ਸੋ ਅਸੀਂ ਪ੍ਰਭੂ ਦੇ ਦਾਸ ਜੋ ਦਾਨੀਏਲ ਨਬੀ ਦੇ ਬਾਰੇ ਅਸੀਂ ਸਿੱਖ ਰਹੇ ਸੀਗੇ ਕਿ ਦਾਨੀਏਲ ਕਿਸ ਦਰਜੇ ਤੱਕ ਪਰਮੇਸ਼ਰ ਉਸ ਨੂੰ ਇਸਤੇਮਾਲ ਕਰ ਰਿਹਾ ਹੈ, ਕਿਸ ਦਰਜੇ ਤੱਕ ਖੁਦਾ ਉਸ ਨੂੰ ਆਪਣੀ ਮਹਿਮਾ ਦਿਖਾ ਰਿਹਾ ਹੈ, ਉਹਦੇ ਦੁਆਰਾ ਕਿੰਨੇ ਕਿੰਨੇ ਉਹ ਅਦਭੁਤ ਕੰਮ ਕਰ ਰਿਹਾ ਹੈ। ਨਬੂਕਦਨੱਜ਼ਰ ਇੱਕ ਮਹਾਰਾਜਾ ਵਰਗੇ ਵਿਅਕਤੀ ਜੋ ਆ, ਉਸ ਦੇ ਅੱਗੇ ਝੁਕ ਰਹੇ ਆ। ਪਰ ਉਸ ਦੇ ਬਾਵਜੂਦ ਵੀ ਦਾਨੀਏਲ ਦੀ ਸ਼ਬਦਾਵਲੀ ਕੀ ਆ, ਕੀ ਬੋਲ ਰਿਹਾ ਉਹ ਸਵਰਗਦੂਤ ਨੂੰ ਕਿ ਮੇਰੇ ਵਰਗਾ ਸੇਵਕ ਉਹ ਮੇਰੇ ਅਜਿਹੇ ਸੁਆਮੀ ਦੇ ਨਾਲ ਗੱਲ ਕਰੇ, ਕਿਸ ਤਰ੍ਹਾਂ ਹੋ ਸਕਦਾ ਹੈ?
ਸੋ ਅੱਜ ਅਜਿਹੀ ਮਾਨਸਿਕਤਾ, ਅਜਿਹੀ ਹਲੀਮੀ, ਅਜਿਹੀ ਅਧੀਨਗੀ, ਅਜਿਹੀ ਨਮਰਤਾ ਅੱਜ ਪਰਮੇਸ਼ਰ ਹਰ ਵਿਸ਼ਵਾਸੀ ਦੇ ਅੰਦਰ ਵੇਖਣੀ ਚਾਹੁੰਦਾ ਆ, ਹਰ ਸੇਵਕ ਦੇ ਅੰਦਰ ਵੇਖਣੀ ਚਾਹੁੰਦਾ ਆ। ਚਾਹੇ ਉਹ ਨਬੀ ਦੀ ਸੇਵਾ ਨਿਭਾ ਰਿਹਾ, ਚਾਹੇ ਉਹ ਪਾਸਟਰ ਦੀ ਸੇਵਾ ਨਿਭਾ ਰਿਹਾ, ਚਾਹੇ ਉਹ ਇੱਕ ਰਸੂਲ ਦੀ ਸੇਵਾ ਨਿਭਾ ਰਿਹਾ, ਚਾਹੇ ਉਹ ਕਿਸ ਵੀ ਪੱਧਰ ਤੇ ਸੇਵਾ ਕਰ ਰਿਹਾ ਹੈ, ਪਰ ਪਰਮੇਸ਼ਰ ਅਜਿਹੀ ਹਲੀਮੀ, ਅਜਿਹੀ ਨਮਰਤਾ ਹਰ ਇੱਕ ਵਿਅਕਤੀ ਦੇ ਅੰਦਰ ਦੇਖਣੀ ਚਾਹੁੰਦਾ ਹੈ ਮਸੀਹੀ ਸਮਾਜ ਦੇ ਅੰਦਰ। ਸੋ ਇਸ ਲਈ ਅਸੀਂ ਖੁਦਾ ਦੇ ਅੱਗੇ ਆਉਣਾ ਹੈ ਕਿ ਹੇ ਪਰਮੇਸ਼ਰ, ਆਪਣੀ ਕਿਰਪਾ, ਆਪਣੇ ਦਇਆ ਦੇ ਅਨੁਸਾਰ, ਆਪਣੇ ਵਚਨ ਦੇ ਅਨੁਸਾਰ ਪ੍ਰਭੂ, ਆਪਣੇ ਆਤਮਾ ਦੇ ਅਨੁਸਾਰ ਪ੍ਰਭੂ, ਇੱਕ ਅਜਿਹੀ ਮਾਨਸਿਕਤਾ ਸਾਨੂੰ ਬਖਸ਼ ਤਾਂ ਕਿ ਅਸੀਂ ਆਪਣੇ ਆਪ ਨੂੰ ਇੱਕ ਸੇਵਕ ਤੋਂ ਉੱਪਰ ਅਸੀਂ ਆਪਣੇ ਆਪ ਨੂੰ ਨਾ ਜਾਣੀਏ ਪ੍ਰਭੂ। ਅਸੀਂ ਤੇਰੇ ਭਵਨ 'ਚ ਜਦੋਂ ਵੀ ਆਈਏ, ਇੱਕ ਸੇਵਕ ਦੀ ਨਿਆਈਂ ਆਈਏ ਪ੍ਰਭੂ ਜੀ, ਤਾਂ ਕਿ ਅਸੀਂ ਕਦੀ ਘਮੰਡ ਦੇ ਨਾਲ ਭਰ ਨਾ ਸਕੀਏ ਪ੍ਰਭੂ। ਕਦੀ ਸਾਡੇ ਅੰਦਰ ਘਮੰਡ ਦਾ ਬੀਜ ਕਦੀ ਸਾਡੇ ਅੰਦਰ ਨਾ ਆਵੇ। ਕਦੀ ਅਸੀਂ ਇਸ ਗੱਲ ਨੂੰ ਨਾ ਸਵੀਕਾਰੀਏ ਕਿ ਅਸੀਂ ਲਾਇਕ ਹਾਂ, ਅਸੀਂ ਯੋਗ ਹਾਂ। ਅਸੀਂ ਕਦੀ ਆਪਣੇ ਆਪ ਨੂੰ ਦੂਸਰੇ ਤੋਂ ਉੱਤਮ ਨਾ ਜਾਣੀਏ ਪ੍ਰਭੂ ਜੀ। ਅਸੀਂ ਹਮੇਸ਼ਾ ਹੀ ਪੂਰੇ ਦਿਲ ਦੀ ਗਹਿਰਾਈ ਤੋਂ ਪ੍ਰਭੂ, ਹਰ ਇੱਕ ਵਿਸ਼ਵਾਸੀ ਨੂੰ, ਹਰ ਇੱਕ ਜਨ ਨੂੰ ਪ੍ਰਭੂ, ਆਪਣੇ ਆਪ ਤੋਂ ਉੱਤਮ ਜਾਣਦੇ ਹੋਏ ਪ੍ਰਭੂ, ਅਸੀਂ ਤੇਰੇ ਪਿੱਛੇ ਚੱਲੀਏ। ਔਰ ਜਿਸ ਪ੍ਰਕਾਰ ਪ੍ਰਭੂ ਤੇਰਾ ਦਾਸ ਦਾਨੀਏਲ ਨਬੀ ਤੁਹਾਡੇ ਲਈ ਇੱਕ ਅਤਿ ਪਿਆਰਾ ਮਨੁੱਖ ਸੀ ਪ੍ਰਭੂ, ਅਸੀਂ ਵੀ ਉਸ ਪ੍ਰਕਾਰ ਨਾਲ ਪ੍ਰਭੂ ਤੁਹਾਡੀ ਨਜ਼ਰ 'ਚ ਇੱਕ ਅਤਿ ਪਿਆਰੇ ਮਨੁੱਖ ਹੋ ਕੇ ਅਸੀਂ ਪ੍ਰਭੂ ਆਪਣੀ ਦੌੜ ਨੂੰ ਦੌੜੀਏ ਔਰ ਉਸ ਨੂੰ ਪੂਰਾ ਕਰੀਏ। ਸੋ ਪ੍ਰਭੂ ਇਸ ਵਚਨ ਦੇ ਰਾਹੀਂ ਸਾਨੂੰ ਇੱਕ ਇੱਕ ਨੂੰ ਆਸ਼ੀਸ਼ ਦੇਵੇ। ਇਹਦੇ ਨਾਲ ਸੰਬੰਧਿਤ ਕੋਈ ਤੁਹਾਡਾ ਸਵਾਲ ਹੈ ਜਾਂ ਕੋਈ ਵੀ ਤੁਹਾਨੂੰ ਕਨਫਿਊਜ਼ਨ ਹੈ, ਤੁਸੀਂ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਔਰ ਅਸੀਂ ਇੱਕ WhatsApp group ਵੀ ਤਿਆਰ ਕੀਤਾ ਆ ਬਾਈਬਲ ਨਾਲ ਸੰਬੰਧਿਤ ਜੋ ਸਵਾਲ ਜਵਾਬ ਕਰਨ ਦੇ ਲਈ। ਸੋ ਅਗਰ ਉਸ ਦੇ ਵਿੱਚ ਤੁਸੀਂ ਸ਼ਾਮਲ ਹੋਣਾ ਚਾਹੁੰਦੇ ਹੋ, ਤੁਸੀਂ ਆਪਣਾ ਮੋਬਾਈਲ ਨੰਬਰ ਜੋ ਆ ਤੁਸੀਂ ਕਮੈਂਟ ਬਾਕਸ ਵਿੱਚ ਵੀ ਦੇ ਸਕਦੇ ਹੋ, ਜਾਂ ਜੋ ਮੇਰਾ ਮੋਬਾਈਲ ਨੰਬਰ ਆ 9888999805, ਉਸ ਦੇ ਉੱਪਰ ਤੁਸੀਂ ਆਪਣਾ ਨੰਬਰ ਮੈਸੇਜ ਕਰ ਸਕਦੇ ਹੋ ਔਰ ਇਹ ਦੱਸ ਸਕਦੇ ਹੋ, ਤੁਹਾਨੂੰ ਉਸ ਗਰੁੱਪ ਦੇ ਵਿੱਚ ਅਸੀਂ ਐਡ ਕਰਾਂਗੇ। ਸੋ ਪ੍ਰਭੂ ਸਾਨੂੰ ਇੱਕ ਇੱਕ ਨੂੰ ਆਸ਼ੀਸ਼ ਦੇਵੇ। ਸਾਡੀ ਸੇਵਕਾਈ ਦੇ ਲਈ ਤੁਸੀਂ ਜ਼ਰੂਰ ਪ੍ਰਾਰਥਨਾ ਕਰਦੇ ਰਹੋ। ਆਮੀਨ।